ਪੰਚਾਇਤੀ ਫੰਡਾਂ ਦੇ ਵਿੱਚ ਕਰੋੜਾਂ ਦੇ ਹੋਏ ਘਪਲੇ ਨੂੰ ਲੈ ਕੇ ਸੁਰੱਖਿਆ ਦੇ ਵਿੱਚ ਰਹਿਣ ਵਾਲੇ ਪਿੰਡ ਵਜ਼ੀਰਾਬਾਦ ਵਿਖੇ ਗ੍ਰਾਮ ਸੇਵਕ ਨਿੰਦਰਜੀਤ ਦੀ ਅਗਵਾਈ ਦੇ ਵਿੱਚ ਵਿਸ਼ੇਸ਼ ਇਜਲਾਸ ਸੱਦਿਆ ਗਿਆ। ਇਜਲਾਸ ਦੇ ਵਿੱਚ 11 ਮੈਂਬਰੀ ਕਮੇਟੀ ਬਣਾਉਣ ਦਾ ਫੈਸਲਾ ਲਿਆ ਗਿਆ ਤੇ ਉੱਥੇ ਹੀ ਸਰਬਸੰਮਤੀ ਦੇ ਨਾਲ ਹਰਦੀਪ ਸਿੰਘ ਹੈਪੀ ਨੂੰ ਕਮੇਟੀ ਦਾ ਸਭਾਪਤੀ ਚੁਣਿਆ ਗਿਆ ਤੇ ਨਵ ਨਿਯੁਕਤ ਸਭਾਪਤੀ ਹਰਦੀਪ ਸਿੰਘ ਹੈਪੀ ਨੂੰ ਸਮੂਹ ਪਿੰਡ ਵਾਸੀਆਂ ਦੇ ਵੱਲੋਂ ਸਿਰੋਪਾ ਦੇ ਨਾਲ ਸਨਮਾਨਿਤ ਕੀਤਾ ਗਿਆ।
ਇਹ ਇੱਕ ਵਿਸ਼ੇਸ਼ ਇਜਲਾਸ ਸੱਦਿਆ ਸੀਗਾ ਪਿੰਡ ਵੱਲੋਂ, ਜਿਹਦੇ ਵਿੱਚ ਅਸੀਂ ਨੇ ਕੁਝ ਆਪਣੇ ਮਤੇ ਪਾਏ ਨੇ ਗਏ ਨੇ, ਤਾਂ ਕਿ ਪਿੰਡ ਦੇ ਵਿੱਚ ਜੋ ਵੀ ਘਪਲਾ ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨੀ ਹੋਇਆ ਹੈ, ਉਹਦੇ ਵਿੱਚ ਅਸੀਂ ਨੇ ਕੁਝ ਪੈਰਵਾਈ ਕਰਨ ਵਾਸਤੇ 11 ਮੈਂਬਰੀ ਕਮੇਟੀ ਬਣਾਈ ਗਈ, ਜਿਹਦੇ ਵਿੱਚ ਮੈਨੂੰ ਸਭਾਪਤੀ ਚੁਣਿਆ ਗਿਆ, ਤਾਂ ਕਿ ਅੱਗੇ ਵੀ ਜੋ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਸਭਾ ਹੁੰਦੀ ਆ ਜਾਂ ਕਮੇਟੀ ਬੁਲਾਈ ਜਾਂਦੀ ਆ, ਤਾਂ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਬੁਲਾਇਆ ਜਾਊਗਾ ਉਹਨੂੰ।
ਕਮੇਟੀ ਦੇ ਕੀ ਕੀ ਕਾਰਜ ਰਹਿਣਗੇ, ਜਿਹੜੀ ਕਮੇਟੀ ਤੁਸੀਂ ਮੰਗ ਰੱਖੀ ਹੈ?
ਇਹ ਅਸੀਂ ਦੇਖੋ ਜੀ, ਜਿਹੜਾ ਹੁਣ ਅੱਗੇ ਕੇਸ ਚੱਲ ਰਿਹਾ, ਉਹਦੇ ਵਾਸਤੇ ਅਸੀਂ ਅੱਗੇ ਹਾਈ ਕੋਰਟ ਦੇ ਵਿੱਚ ਜੇ ਸਾਨੂੰ ਵਕੀਲ ਖੜਾ ਕਰਨਾ ਪੈ ਗਿਆ, ਉਹ ਕਰਨ ਵਾਸਤੇ, ਤੇ ਅਸੀਂ ਜਿਵੇਂ ਹੁਣ ਆਪਣੇ ਪਿੰਡ ਦੇ ਕਾਰਜ ਵਾਸਤੇ ਵੀ ਕਿਸੇ ਤਰ੍ਹਾਂ ਦੇ ਕੰਮ ਰੁਕੇ ਪਏ ਨੇ, ਕਿਉਂਕਿ ਸਾਡੇ ਪੰਚਾਇਤ ਤਾਂ ਹੈ ਨਹੀਂ ਇਸ ਟਾਈਮ, ਸਸਪੈਂਡ ਹੋਈ ਵੀ ਆ।
ਪਿੰਡ ਦੇ ਫੁੱਟਕਲ ਕੰਮ
ਇਹਦੇ ਕਰਕੇ ਜੋ ਵੀ ਅਸੀਂ ਕੰਮ ਕਰਨੇ ਨੇ ਉਹਦੇ ਵਾਸਤੇ ਕਰਿਆ ਹੋਇਆ ਜੀ ਇਹ। ਤੇ ਇੱਕ ਅਸੀਂ ਜਿਵੇਂ ਹੁਣ ਮੰਨ ਕੇ ਚਲੋ ਵੀ ਆਹ ਆਪਣੇ ਹਾਲ ਆ, ਇਹ ਇਹਨਾਂ ਨੂੰ ਖਾਲੀ ਕਰਾਉਣ ਵਾਸਤੇ ਵੀ ਇੱਥੇ ਜਿੱਥੇ ਗ੍ਰਾਮ ਸਭਾ ਹੋ ਸਕੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ ਇਜਲਾਸ ਕਰਾਉਣ ਨੂੰ। ਇਹਦੇ ਕਰਕੇ ਅਸੀਂ ਨੇ ਇਹ ਸਾਰੇ ਵੇਰਵੇ ਪਾਏ ਹੋਏ ਨੇ ਤੇ ਸੈਕਟਰੀ ਸਾਹਿਬ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਹੈ। ਹਾਂ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਨਰੇਗਾ ਦਾ ਵੀ ਕੋਈ ਮਤਾ ਪਾ
ਹਾਂਜੀ, ਨਰੇਗਾ ਦਾ ਵੀ ਪਾਇਆ, ਕਿਉਂਕਿ ਜਿਹੜਾ ਮੇਟ ਆ ਉਹ ਤਾਂ ਆਪਣਾ ਕੰਮ ਤੇ ਲੱਗ ਚੁੱਕਿਆ, ਉਹ ਨਾਂ ਲਿਖ ਕੇ ਦੇ ਰਿਹਾ ਸੀਗਾ, ਅਸੀਂ ਪੱਖਪਾਤ ਕੀਤਾ ਜਾ ਰਿਹਾ ਸੀਗਾ ਕਿਉਂਕਿ ਕੰਮ ਨਹੀਂ ਤਾਂ ਲਿਆਂਦਾ ਜਾਂਦਾ, ਜਿਹਦੇ ਕਰਕੇ ਅਸੀਂ ਨੇ ਇਹ ਮਤਾ ਪਾਇਆ ਗਿਆ ਵੀ ਉਹਨਾਂ ਦੇ ਵਿੱਚੋਂ ਜਿਹੜਾ ਕੰਮ ਕਰਦੇ ਨੇ ਨਰੇਗਾ ਵਰਕਰ, ਉਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਮੇਟ ਬਣਾਇਆ ਜਾਊਗਾ ਤਾਂ ਕਿ ਉਹ ਕੰਮ ਲਿਆ ਸਕੇ ਤੇ ਪਿੰਡ ਦਾ।
ਦਾ ਸਰ ਵੱਡਾ ਹਾਈ ਕੋਰਟ 'ਚ ਕੇਸ ਚੱਲਦਾ ਜੀ, ਉਹਦੇ ਸੰਬੰਧੀ ਜਿੰਨੇ ਸਰ ਕੇਸ 'ਚ ਜਿੰਨਾ ਸਰ ਕੇਸ ਦਾ ਹੱਕ ਪੈਰਵਾਈ, ਜਿਹੜੀ ਕੇਸ ਦੀ ਪੈਰਵਾਈ ਕਰਨੀ ਹੈ ਜੀ, ਉਹ ਆ ਮੁੰਡਾ ਕਰੂਗਾ ਜੀ ਅੱਜ ਤੋਂ ਸਾਡਾ। ਤੇ ਬਾਕੀ ਜਿਹੜੇ ਸਰ ਫੁੱਟਕਲ ਕੰਮ ਸੀਗੇ ਸਾਡੇ ਪਿੰਡ ਦੇ ਜੀ, ਉਹਨਾਂ ਦੀ ਬਹੁਤ ਲੋੜ ਸੀਗੀ ਜੀ। ਜਿਵੇਂ ਸਰ ਆਲੇ ਦੁਆਲੇ ਸਾਫ਼ ਸਫਾਈ, ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀਗਾ ਜੀ, ਉਹਦੇ ਸੰਬੰਧ 'ਚ ਅੱਜ ਸਾਰੇ ਨਗਰ ਨੇ ਜੀ ਇਜਲਾਸ ਕਰਕੇ ਜੀ ਤੇ ਆਹ ਦੋ ਤਿੰਨ ਮਤੇ ਪਾਏ ਨੇ ਜੀ। ਸਾਡੇ ਜੀ ਸਰਪੰਚ ਹੈ ਨਹੀਂ ਜੀ, ਪ੍ਰਬੰਧਕ ਕੋਈ ਗੌਰਮੈਂਟ ਸਾਨੂੰ ਦੱਸ ਨਹੀਂ ਰਹੀ ਸਰ ਪ੍ਰੋਪਰ। ਪਿੰਡ ਦੇ ਕੰਮ ਖੜੇ ਨੇ ਜੀ। ਇੱਕ ਸਰ ਜਿਹੜਾ ਮੇਨ ਮੁੱਦਾ ਕੇਸ ਸੀਗਾ ਸਾਡਾ ਜੀ, ਹਾਈ ਕੋਰਟ ਚੱਲ ਰਿਹਾ ਸਰ, ਉਹਦੇ ਮਤਲਬ ਉਹਦਾ ਅਧਿਕਾਰ ਹੈ ਜਿਹੜਾ ਜੀ ਵਕੀਲ ਸਾਹਿਬਾਨ ਨੇ ਸਰ ਉਹਨਾਂ ਦੀ ਫੀਸ ਦੇਣੀ ਹੈ ਜੀ, ਕੇਸ ਲੜਨਾ ਜੀ, ਤੇ ਇਹ ਲੜੂਗਾ ਜੀ ਹੁਣ ਤੋਂ। ਉਹਦੇ ਕਰਕੇ ਅਸੀਂ ਅੱਜ ਇਜਲਾਸ ਸੱਦਿਆ।
ਨਰਿੰਦਰਜੀਤ ਸਿੰਘ ਜੀ।
ਕੀ ਤੁਹਾਡਾ ਡੈਜੀਨੇਸ਼ਨ?
Designation BDO, village development organisation.
ਕੀ ਅੱਜ ਪ੍ਰੋਗਰਾਮ ਕੀ ਹੈ?
ਅੱਜ ਗ੍ਰਾਮ ਸਭਾ ਵਜ਼ੀਰਾਬਾਦ ਦੀ ਵਿਸ਼ੇਸ਼ ਇਜਲਾਸ ਰੱਖਿਆ ਹੋਇਆ ਸੀ।
ਕੀ ਕੀ ਮਤੇ ਪਾਏ ਗਏ ਤੇ
ਮਤੇ ਪਾਏ ਗਏ?
ਇੱਥੇ ਜੋ ਗ੍ਰਾਮ ਸਭਾ ਦੇ ਮੈਂਬਰਾਂ ਵੱਲੋਂ ਮੰਗ ਕੀਤੀ ਗਈ, ਉਹ ਮਤੇ ਪਾਏ ਗਏ ਨੇ ਤੇ ਉਹ ਮਤੇ ਉੱਚ ਅਧਿਕਾਰੀਆਂ ਨੂੰ ਜੋ ਕਾਰਵਾਈ ਲਈ ਭੇਜੇ ਗਏ।
ਵੈਸੇ ਜਿਹੜਾ ਇਜਲਾਸ ਆ, ਆਮ ਇਜਲਾਸ ਹੁੰਦਾ ਹੈ, ਤੁਸੀਂ ਇਹ ਵਿਸ਼ੇਸ਼ ਇਜਲਾਸ ਰੱਖਿਆ ਹੈ, ਇਹਦਾ ਕਾਰਨ ਕੋਈ?
ਇਹਦਾ ਕਾਰਨ ਇਹ ਸੀ ਜੀ, ਉੱਥੇ ਪਹਿਲਾਂ ਪ੍ਰਬੰਧਕ ਲੱਗਿਆ ਹੋਇਆ ਸੀ, ਪ੍ਰਬੰਧਕ ਦੇ ਹੁਕਮਾਂ ਦੇ ਵਿੱਚ ਵਾਧਾ ਨਹੀਂ ਸੀ ਹੋਇਆ। ਹੁਕਮਾਂ 'ਚ ਵਾਧਾ ਹੋਣ ਕਾਰਨ ਫਿਰ ਉਹ ਇਜਲਾਸ ਪਹਿਲਾਂ ਨਹੀਂ ਹੋ ਸਕਿਆ। ਉਹਦੇ ਕਾਰਨ ਫਿਰ ਵਿਸ਼ੇਸ਼ ਇਜਲਾਸ ਰੱਖਣਾ ਪਿਆ।
ਇਹਦਾ ਟਾਈਮ ਪੀਰੀਅਡ ਘੱਟ ਵੱਧ ਹੁੰਦਾ ਕੋਈ?
ਵਿਸ਼ੇਸ਼ ਇਜਲਾਸ ਦਾ ਟਾਈਮ ਪੀਰੀਅਡ ਜਿਹੜਾ ਉਹ 3 ਦਿਨ ਦਾ ਹੁੰਦਾ ਹੈ। ਜਿਹੜਾ ਆਪਾਂ ਆਮ ਇਜਲਾਸ ਕਰਦੇ ਹਾਂ, ਉਹ 17 ਦਿਨ ਪਹਿਲਾਂ ਨੂੰ।